Hello ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਲਓ ਜੀ, ਇੱਥੇ ਸਵੇਰ ਦਾ ਕੰਮਕਾਰ ਕਰਨ ਤੋਂ ਬਾਅਦ ਦਾ ਟਾਈਮ ਆ ਇਹ। ਇੱਥੇ ਹੋ ਗਏ ਸੀਗੇ ਸ਼ਾਇਦ ਇਹ ਬਾਰਾਂ ਇੱਕ ਦਾ ਟਾਈਮ ਹੋਊਗਾ। ਇੱਥੇ ਨਾ ਲੱਗੀ ਸੀਗੀ ਮੈਂ ਪਹਿਲਾਂ ਸਵੇਰ ਦੇ ਟਾਈਮ ਹੀ ਕੱਪੜੇ, ਜਿਵੇਂ ਕਿ ਪਹਿਲਾਂ ਤੁਹਾਨੂੰ ਦਿਖਾਇਆ ਸੀ ਵਾਸ਼ਿੰਗ ਏਰੀਆ, ਕੱਪੜੇ ਪਾਉਣ ਲੱਗੀ ਸੀ ਮਸ਼ੀਨ ਦੇ ਵਿੱਚ। ਪਰ ਕੀ ਹੋਇਆ ਜੀ, ਮਸ਼ੀਨ ਦੇ ਵਿੱਚ ਪਾਣੀ ਨਹੀਂ ਖੜਦਾ ਸੀਗਾ। ਫਿਰ ਮੈਂ ਪਿੱਛੋਂ ਮਸ਼ੀਨ ਦੇ ਉਹ ਜਿਹੜਾ ਕੱਪ ਜਿਹਾ ਹੁੰਦਾ ਖੋਲ੍ਹਿਆ ਅਤੇ ਉੱਥੇ ਬਿਲਕੁਲ ਠੀਕ ਸੀ ਪਾਣੀ, ਮਤਲਬ ਕਿ ਉੱਥੇ ਕੁਛ ਵੀ ਮੈਨੂੰ ਇਹ ਸੀ ਵੀ ਕੋਈ ਪੈਸੇ ਨਾਲ ਜਾਂ ਠੋਲੂ ਵਗੈਰਾ ਫਸ ਗਿਆ ਹੋਵੇ ਜਾਂ ਕੋਈ ਬਟਨ ਵਗੈਰਾ ਹੋ ਜਾਂਦਾ ਕਈ ਵਾਰ ਜਾਂ ਉੱਦਾਂ ਹੈ ਨਾ, ਪਰ ਉੱਥੇ ਕੁਛ ਵੀ ਨਹੀਂ ਸੀ, ਠੀਕ ਸੀਗਾ, ਪਾਣੀ ਖੜ੍ਹੇ ਨਹੀਂ ਰਿਹਾ ਸੀਗਾ। ਫਿਰ ਮਤਲਬ ਗਰਮੀ ਗਰਮੀ ਹੋ ਗਈ, ਉੱਥੇ ਚੜ੍ਹਦੀ ਧੁੱਪ ਆ ਜਾਂਦੀ। ਕਲੇਰ ਸਾਹਿਬ ਤੋਂ ਮਸ਼ੀਨ ਨਾ ਇੱਧਰ ਸਾਈਡਾਂ ਦੇ ਨੀਚੇ ਰਖਵਾ ਲਈ ਸੀ ਮੈਂ। ਮੈਂ ਕਿਹਾ ਵੀ ਚਲੋ ਆ ਜਿੱਥੇ ਆਪਾਂ ਅੱਜ ਧੋਣੇ ਆ ਕੱਪੜੇ ਵਾਸ਼ ਹੁੰਦੇ ਨੇ, ਉਹ ਚੱਕਰ ਜਿਹਾ ਮੈਂ ਖੋਲ੍ਹ ਲਿਆ ਸੀਗਾ। ਖੋਲ੍ਹ ਕੇ ਚੱਕਰ ਜਿਹਾ ਮੈਂ ਲੱਗੀ ਸੀ ਸਫਾਈ ਕਰਨ, ਇਹਦੇ ਵਿੱਚ ਕਾਫੀ ਗੰਦ ਵੀ ਸੀ ਅਤੇ ਪੰਜ ਦਾ ਜਿਹੜਾ ਠੋਲੂ ਵੀ ਸੀਗਾ ਇਹਦੇ ਨੀਚੇ, ਜਿੱਥੋਂ ਦੀ ਪਾਣੀ ਜਾਂਦਾ ਨਾ ਉੱਥੇ ਪੰਜ ਦਾ ਠੋਲੂ ਅੜਿਆ ਹੋਇਆ ਸੀਗਾ, ਉਹ ਮੈਂ ਕੱਢਤਾ ਸੀਗਾ। ਅਤੇ ਬਾਕੀ ਹੋਰ ਵੀ ਕਾਫੀ ਤਾਗੇ ਤੁੱਗੇ ਜਿਹਾਂ ਦੀ ਮੈਲ ਮੂਲ ਜੀ ਹੈ ਨਾ ਸੀਗੀ ਜਿਹੜੀ, ਉਹ ਵੀ ਕੱਢਤੀ ਸੀ। ਉਹ ਮੈਂ ਨਹੀਂ ਦਿਖਾਈ ਤੁਹਾਨੂੰ ਵੀਡੀਓ ਦੇ ਵਿੱਚ, ਕਿਉਂਕਿ ਮੇਰਾ ਕੋਈ ਇਰਾਦਾ ਹੈ ਨਹੀਂ ਸੀ ਵੀ ਵੀਡੀਓ ਬਣਾਵਾਂ, ਕਿਉਂਕਿ ਵੀਡੀਓ ਪਹਿਲਾਂ ਆਲਰੇਡੀ ਹੈਗੀ ਸੀ ਚੈਨਲ 'ਤੇ। ਮਸ਼ੀਨ ਦੀ ਜਿਹੜੀ ਮੈਂ ਵਾਸ਼ਿੰਗ ਦੀ ਸਫਾਈ ਕੀਤੀ ਸੀ ਚੈਨਲ 'ਤੇ ਹੈਗੀ ਆ ਮੇਰੇ। ਫਿਰ ਮੇਰੇ ਮਨ ਦੇ ਵਿੱਚ ਆਇਆ ਵੀ ਚਲੋ ਵੀਡੀਓ ਸ਼ੂਟ ਕਰ ਹੀ ਲੈਂਦੇ ਹਾਂ, ਕਈ ਵਾਰ ਕਈਆਂ ਭੈਣਾਂ ਦੇ ਦੇਖੋ ਆ ਜਾਂਦੀ ਆ ਹੈ ਨਾ ਕੰਮ। ਅਤੇ ਇੱਥੇ ਲੱਗ ਗਈ ਸੀਗੀ, ਆਹ ਲਿਕੜ ਜਿਹਾ ਸੀਗਾ ਜਿਹੜਾ ਇਹ ਇੱਕ ਵੀਰਾ ਸਾਨੂੰ ਦੇ ਗਿਆ ਸੀਗਾ। ਇਹ ਫੈਕਟਰੀ ਹੈ ਜੀ ਇੱਥੇ ਲਹਿਰੇ, ਕੋਈ ਸਾਬਣਾਂ ਬਣਦੀਆਂ ਨੇ ਕੱਪੜੇ ਧੋਣ ਵਾਲੀਆਂ, ਉੱਥੋਂ ਲੈ ਕੇ ਆਇਆ ਸੀ, ਫਰੀ ਦੇ ਵਿੱਚ ਹੀ ਮਿਲਦਾ। ਕਹਿੰਦੇ ਵੀ ਜਦੋਂ ਸਾਬਣਾਂ ਬਣਾ ਕੇ ਜਿਹੜਾ ਵੇਸਟ ਵੂਸਟ ਜਾਂ ਹੁੰਦਾ ਉਹਦਾ ਕੋਈ ਉਹ ਆ ਇਹ ਵੀ ਕੱਪੜੇ ਕਹਿੰਦੇ ਵੀ ਸੋਹਣੇ ਨਿਖਰਦੇ ਆ। ਮੈਂ ਕਿਹਾ ਚਲੋ ਅੱਜ ਮਸ਼ੀਨ 'ਤੇ ਟਰਾਈ ਕਰਕੇ ਦੇਖ ਲੈਂਦੇ ਹਾਂ ਵਰਤ ਕੇ ਵੀ ਵਧੀਆ, ਪਰ ਓਨਾ ਮੈਨੂੰ ਨਹੀਂ ਵਧੀਆ ਲੱਗਿਆ ਜੀ, ਕਿਉਂਕਿ ਮੇਰੇ ਹੱਥ ਵੀ ਥੋੜ੍ਹੇ ਜਿਹੇ ਇਕੱਠੇ ਜਿਹੇ ਹੋਣ ਲੱਗ ਗਏ ਸੀ। ਫਿਰ ਹਾਰਪਿਕ ਹੀ ਲੈ ਲਿਆ ਸੀ। ਹਾਰਪਿਕ ਲੈ ਕੇ ਫਿਰ ਚੰਗੀ ਤਰ੍ਹਾਂ ਮੈਂ ਇਹਨੂੰ ਸਾਫ਼ ਕਰਤੀ। ਹਾਰਪਿਕ ਬਾਰੇ ਵੀ ਇੱਕ ਤੁਹਾਨੂੰ ਹੋਰ ਗੱਲ ਦੱਸਦੀ ਹਾਂ ਜੀ, ਹਾਰਪਿਕ ਨੂੰ ਕਦੇ ਵੀ ਤੁਸੀਂ ਨਾ ਲਗਾ ਕੇ ਨਾ ਛੱਡੋ, ਵੀ ਇਹ ਹੋ ਜੇ ਵੀ ਆਪਾਂ ਦਸ ਪੰਦਰਾਂ ਮਿੰਟ ਲਗਾ ਕੇ ਛੱਡ ਦਿੰਦੇ ਹਾਂ ਤਾਂ ਡੱਬ ਜੇ ਪੈ ਜਾਂਦੇ ਨੇ। ਚੀਜ਼ ਜਿਹੜੀ ਹੈ, ਚਾਹੇ ਆਪਾਂ ਮਸ਼ੀਨ ਸਾਫ਼ ਕਰ ਰਹੇ ਹਾਂ ਜਾਂ ਕੋਈ ਟਾਇਲ ਵਗੈਰਾ ਹੈ ਨਾ ਸਾਫ਼ ਕਰਦੇ ਹਾਂ, ਤਾਂ ਉਹ ਡੱਬ ਪੈ ਕੇ ਮਤਲਬ ਦੋ ਕਲਰ ਦੀ ਹੋ ਜਾਂਦੀ ਲਾਈਟ ਡਾਰਕ ਜੀ, ਉਹ ਵਧੀਆ ਨਹੀਂ ਲੱਗਦੀ। ਫਿਰ ਮੈਂ ਨਾਲ ਦੀ ਨਾਲ ਦੇਖੋ ਇੱਥੇ ਪੈਪ ਲੈ ਲਿਆ ਸੀਗਾ ਅਤੇ ਸਾਫ਼ ਕਰਨ ਲੱਗੀ ਸੀ ਮਸ਼ੀਨ ਨੂੰ ਨਾਲ ਦੀ ਨਾਲ ਜਿੱਥੇ ਜਿੱਥੇ ਹਾਰਪਿਕ ਲਗਾ ਰਹੀ ਸੀ। ਪਰ ਮਸ਼ੀਨ ਬਹੁਤ ਸੋਹਣੀ ਹੋ ਜਾਂਦੀ ਹੈ ਹਾਰਪਿਕ ਨਾਲ, ਨਾਲੇ ਇੰਨਾ ਜ਼ੋਰ ਵੀ ਨਹੀਂ ਲੱਗਦਾ ਜੀ ਹੈ ਨਾ, ਮਤਲਬ ਕਿੰਨਾ ਰਗੜਨ, ਪਰ ਰਗੜ ਅੱਜ ਤਾਂ ਬਹੁਤ ਜ਼ਿਆਦਾ ਜ਼ੋਰ ਲੱਗਿਆ ਜੀ ਮੇਰਾ, ਕਿਉਂਕਿ ਪਹਿਲਾਂ ਦੇਖੋ ਮੈਂ ਉਹਦੇ ਨਾਲ ਸਾਫ਼ ਕੀਤਾ, ਫਿਰ ਹਾਰਪਿਕ ਨਾਲ। ਅਤੇ ਜਿਹੜਾ ਚੱਕਰ ਜਿਹਾ ਸੀਗੀ ਉਹ ਵੀ ਚੰਗੀ ਤਰ੍ਹਾਂ ਸਾਫ਼ ਕਰਤਾ, ਬਹੁਤ ਗੰਦਾ ਹੋਇਆ ਪਿਆ ਸੀ, ਜਾਣੀ ਪੂਰੀ ਮਸ਼ੀਨ ਹੀ ਗੰਦੀ ਹੋਈ ਪਈ ਸੀ। ਉਦੋਂ ਆਪਾਂ ਵੀ ਉਦੋਂ ਗੌਰ ਕਰਦੇ ਹਾਂ ਜਦੋਂ ਚੀਜ਼ ਖੜ੍ਹ ਜਾਂਦੀ। ਅੱਜ ਦੇਖੋ ਇਹ ਪਾਣੀ ਨਹੀਂ ਖੜ੍ਹ ਰਿਹਾ ਸੀ, ਤਾਂ ਇਹਦਾ ਅੱਜ ਜਿਹੜਾ ਸਫਾਈ ਦਾ ਟਾਈਮ ਆਇਆ ਵਿਚਾਰੀ ਦਾ ਹੈ ਨਾ, ਵੀ ਇਹਨੂੰ ਸਾਫ਼ ਕਰ ਲਿਆ। ਲਓ ਜੀ, ਪੂਰੀ ਜ਼ਿਆਦਾ ਜਿਹੜੀ ਕਲੀਨ ਹੋ ਗਈ ਸੀ ਆਪਣੀ ਵਾਸ਼ਿੰਗ ਮਸ਼ੀਨ। ਅਤੇ ਉਸ ਤੋਂ ਬਾਅਦ ਜਿਹੜਾ ਚੱਕਰ ਜਿਹਾ ਸੀਗਾ ਉਹ ਕੱਸਣ ਲੱਗ ਗਈ ਸੀ ਮੈਂ। ਮੈਂ ਕਿਹਾ ਇਹ ਕੱਸ ਕੇ ਵੀ ਦੇਖਦੇ ਹਾਂ ਫਿਰ ਕੱਪੜੇ ਧੋਤੇ ਜਾਂਦੇ ਨੇ ਕਿ ਨਾ। ਹੁਣ ਉਹ ਤਾਂ ਟਾਈਮ ਹੀ ਦੱਸੂ ਜੀ, ਕਿਉਂਕਿ ਟਾਈਮ ਇੱਥੇ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਬਾਕੀ ਦੇਖਦੇ ਹਾਂ ਜੀ ਫਿਰ ਕਿਵੇਂ ਬਣਦਾ। ਇਹ ਜਿਹੜਾ ਕਸਣ ਲੱਗੀ ਸੀ, ਇੱਥੇ ਵੀ ਇੱਕ ਗਲਤੀ ਹੋ ਗਈ। ਇੱਥੇ ਜਿਹੜਾ ਇਹਦੇ ਵਿੱਚ ਬਾਂਸਲ ਵਗੈਰਾ ਪੈਂਦੀ ਹੁੰਦੀ ਨਾ, ਉਹ ਮੈਂ ਭੁੱਲ ਗਈ ਪਾਉਣੀ। ਮੈਂ ਕਿਹਾ ਵੀ ਚੱਲ ਬਾਅਦ ਦੇ ਵਿੱਚ ਉਹ ਕਰਦੀ ਹਾਂ, ਮੇਰੇ ਯਾਦ ਹੀ ਨਹੀਂ ਸੀ ਵੀ ਬਾਂਸਲ ਪਾਉਣੀ ਆ। ਪਹਿਲਾਂ ਹੀ ਚੱਕਰ ਜਿਹਾ ਚੱਕ ਕੇ ਮੈਂ ਲੱਗ ਗਈ ਕਸਣ, ਪਰ ਬਾਅਦ ਦੇ ਵਿੱਚ ਜਦੋਂ ਪੇਚ ਕਸਣ ਲੱਗੀ ਫਿਰ ਮੇਰੇ ਦਿਮਾਗ ਦੇ ਵਿੱਚ ਆਈ ਵੀ ਇਹਦੇ ਇੱਕ ਬਾਂਸਲ ਪੈਂਦੀ ਹੁੰਦੀ ਹੈ, ਕਿਉਂਕਿ ਫਿਰ ਇਹ ਜ਼ਿਆਦਾ ਨੀਵੀਂ ਹੋ ਗਈ ਸੀ। ਬਾਂਸਲ ਪੈਣ ਨਾਲ ਜਿਹੜਾ ਚੱਕਰ ਜਿਹਾ ਥੋੜ੍ਹਾ ਜਿਹਾ ਉੱਪਰ ਨੂੰ ਹੋ ਜਾਂਦਾ, ਵੀ ਪੇਚ ਵਗੈਰਾ ਵਧੀਆ ਕੱਸਿਆ ਜਾਂਦਾ। ਇੱਥੇ ਫਿਰ ਮੈਂ ਸਾਈਡ ਤੋਂ ਚੱਕਣ ਲੱਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਜੀ, ਮੈਂ ਵੀ ਬੌਂਦਲ ਗਈ ਸੀ, ਪਰ ਇਹ ਕੰਮ ਵੀ ਜ਼ਰੂਰੀ ਸੀ ਜੀ। ਦੇਖੋ ਬੈੱਡ ਸ਼ੀਟਾਂ ਹੀ ਮੇਰੇ ਕੋਲ ਦੋ ਤਿੰਨ ਬੈੱਡ ਸ਼ੀਟਾਂ ਹੋ ਗਈਆਂ ਸੀ, ਛੋਟੇ ਰੂਮ ਦੀ ਹੋ ਗਈ ਸੀ, ਦੋ ਆਹ ਬੈੱਡਰੂਮ ਦੀਆਂ ਹੋ ਗਈਆਂ ਸੀਗੀਆਂ, ਜਿਹੜਾ ਮਤਲਬ ਕਿ ਵੱਡਾ ਬੈੱਡਰੂਮ ਆ, ਹੈ ਨਾ। ਬਸ ਫਿਰ ਮੈਂ ਕਿਹਾ ਮੈਨੂੰ ਅੱਜ ਮਸ਼ੀਨ ਲਾਉਣੀ ਪਊਗੀ। ਅਤੇ ਉਸ ਤੋਂ ਬਾਅਦ ਆ ਬਾਂਸਲ ਸੀ ਜਿਹੜੀ, ਇਹ ਪਾ ਕੇ ਉੱਪਰ ਦੀ ਫਿਰ ਚੱਕਰ ਜਿਹਾ ਸੀਗਾ ਜਿਹੜਾ ਕੱਸਤਾ ਸੀ। ਮਸ਼ੀਨ ਦਾ ਕੰਮ ਵੀ ਹੋ ਗਿਆ ਸੀ। ਅੱਜ ਕਈ ਮਹੀਨਿਆਂ ਬਾਅਦ ਸਫਾਈ ਹੋਈ ਹੈ ਜੀ। ਵੈਸੇ ਇਹ ਵੀਹ ਦਿਨਾਂ ਬਾਅਦ ਨਹੀਂ ਜੇ ਆਪਾਂ ਸਫਾਈ ਕਰ ਸਕਦੇ ਤਾਂ ਮਹੀਨੇ ਬਾਅਦ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਮਸ਼ੀਨ ਨੂੰ ਸਾਫ਼ ਕਰਨਾ ਜ਼ਰੂਰੀ ਆ, ਕਿਉਂਕਿ ਬਹੁਤ ਜ਼ਿਆਦਾ ਗੰਦਗੀ ਜਿਹੜੀ ਇਹਦੇ ਵਿੱਚ ਇਕੱਠੀ ਹੋ ਜਾਂਦੀ ਹੈਗੀ। ਜ਼ਰੂਰੀ ਹੈ ਜੀ ਸਾਫ਼ ਕਰਿਆ ਕਰੋ। ਮੈਂ ਵੀ ਹੁਣ ਸੋਚਦੀ ਹਾਂ ਵੀ ਸਾਫ਼ ਕਰ ਲਿਆ ਕਰਾਂ ਇੱਕ ਮਹੀਨੇ ਦੇ ਵਿੱਚ, ਪਰ ਘੋਲ ਕਿੱਥੇ, ਜਿਹੜੀ ਘੋਲ ਹੁੰਦੀ ਹੈ ਨਾ, ਇਹ ਸਾਰੇ ਕੰਮ ਹੀ ਰਹਿ ਜਾਂਦੇ ਨੇ ਜੀ ਘੋਲ ਘੋਲ ਦੇ ਵਿੱਚ। ਘੋਲ ਬਹੁਤ ਵੱਡੀ, ਜਿੰਨਾ ਟਾਈਮ ਚੀਜ਼ ਖੜ੍ਹਦੀ ਨਹੀਂ ਆਪਾਂ ਵੀ ਉਨੇ ਟਾਈਮ ਉਹਦੇ ਹੱਥ ਪੱਲਾ ਮਾਰਦੇ ਨਹੀਂ ਜੀ। ਨਹੀਂ ਚੀਜ਼ ਤਾਂ ਫਿਰ ਖਰਾਬ ਹੀ ਨਾ ਹੋਵੇ ਜੇ ਆਪਾਂ ਹੱਥ ਪੱਲਾ ਮਾਰੀਏ ਟਾਈਮ 'ਤੇ ਉਹਨੂੰ ਉਹ ਕਰੀਏ, ਹੈ ਨਾ। ਦੇਖੋ ਚਾਹੇ ਸਫਾਈ ਦਾ ਕੰਮ ਹੋਵੇ, ਚਾਹੇ ਰੰਗ ਰੋਗਨ ਦਾ ਕੰਮ ਹੋਵੇ, ਹੈ ਨਾ, ਚੀਜ਼ ਦਾ ਕੋਈ ਵੀ ਹੈਗੀ, ਪਰ ਉਸ ਨਾਲ ਉਹਦੀ ਉਮਰ ਚੀਜ਼ ਦੀ ਵਧ ਹੀ ਜਾਂਦੀ ਹੈਗੀ। ਚਲੋ ਜੀ ਇਹ ਕੰਮ ਵੀ ਹੋ ਗਿਆ ਅੱਜ ਮਸ਼ੀਨ ਵਾਲਾ, ਮਸ਼ੀਨ ਵੀ ਅੱਜ ਸਾਫ਼ ਹੋ ਗਈ ਫਾਈਨਲੀ। ਚਲੋ ਇਹ ਕੰਮ ਵੀ ਹੋ। ਲਓ ਜੀ ਇਹ ਹੈਗਾ ਇੱਥੇ ਅਗਲਾ ਦਿਨ, ਸਵੇਰ ਦਾ ਹੀ ਟਾਈਮ ਆ। ਇੱਥੇ ਤੁਹਾਨੂੰ ਆ ਦਿਖਾ ਰਹੀ ਮੈਂ ਨਾ ਇੱਥੇ, ਮਤਲਬ ਕਿ ਕੱਲ੍ਹ ਮੇਰੀ ਨਿਗਾਹ ਪਈ, ਇਹ ਸਵੇਰੇ ਸਵੇਰੇ ਦਿਖਾ ਰਹੀ ਹਾਂ ਅੱਜ ਤੁਹਾਨੂੰ ਮੈਂ। ਧੁੱਪ ਤਾਂ ਦੇਖੋ ਸਾਡੇ ਚੜ੍ਹਦੀ ਆ ਜਾਂਦੀ ਆ। ਇੱਥੇ ਨਾ ਚਿੜੀਆਂ ਦਾ ਆਲ੍ਹਣਾ ਪਹਿਲਾਂ ਹੀ ਪਾਇਆ ਹੋਇਆ ਸੀ, ਸ਼ਾਇਦ ਪਿਛਲੇ ਸਾਲ ਵੀ ਮੈਂ ਤੁਹਾਨੂੰ ਦਿਖਾਇਆ ਸੀਗਾ। ਤੁਸੀਂ ਕਿਹਾ ਸੀ ਉਦੋਂ ਇੱਕ ਕਮੈਂਟ ਵੀ ਆਇਆ ਸੀ ਮੈਨੂੰ ਵੀ ਰੱਸੀਆਂ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਕਵਰ ਕਰ ਦਿਓ। ਲਓ ਜੀ ਅੱਜ ਆਪਾਂ ਕਵਰ ਕਰਤਾ, ਕਿਉਂਕਿ ਫਾਈਨਲੀ ਫਾਈਨਲੀ ਇਹਦੇ ਵਿੱਚ ਨੇ ਛੋਟੇ ਛੋਟੇ ਬੇਬੀ, ਛੋਟੇ ਛੋਟੇ ਨੇ ਚਿੜੀ ਦੇ ਬੱਚੇ। ਦੇਖੋ ਪੰਛੀਆਂ ਨੂੰ ਵੀ ਬਹੁਤ ਔਖਾ ਹੋਇਆ ਪਿਆ ਜੀ, ਬਹੁਤ ਗਰਮੀ ਸੀ। ਤਾਂ ਅਚਾਨਕ ਮੇਰੀ ਨਿਗਾਹ ਪੈ ਗਈ, ਮੈਂ ਕਿਹਾ ਦੇਖਾਂ। ਜਦੋਂ ਮੈਂ ਦੇਖੀ ਨਾ ਹਜੇ ਬਿਲਕੁਲ ਹੀ ਛੋਟੇ ਛੋਟੇ ਨੇ, ਉਹਨਾਂ ਦੇ ਫੰਗ ਵਗੈਰਾ ਵੀ ਨਹੀਂ ਆਏ ਹੋਏ, ਜਿਵੇਂ ਫੰਗ ਹੁੰਦੇ ਨੇ ਉਹ ਵੀ ਨਹੀਂ ਆਏ ਹੋਏ ਹਜੇ ਤਾਂ, ਸ਼ਾਇਦ ਉਹਨਾਂ ਦੀਆਂ ਅੱਖਾਂ ਵੀ ਨਹੀਂ ਖੁੱਲ੍ਹੀਆਂ ਹੋਈਆਂ ਮੇਰੇ ਮਤਲਬ ਹਿਸਾਬ ਨਾਲ ਤਾਂ। ਪਰ ਮੈਂ ਜ਼ਿਆਦਾ ਛੇੜਛਾੜ ਨਹੀਂ ਕੀਤੀ, ਮੈਂ ਕਿਹਾ ਉਹਨਾਂ ਨੂੰ ਜ਼ਿਆਦਾ ਡਿਸਟਰਬ ਨਹੀਂ ਕਰਦੇ ਵਿਚਾਰਿਆਂ ਨੂੰ, ਹੈ ਨਾ, ਕਿਉਂਕਿ ਚਿੜੀ ਫਿਰ ਤੰਗ ਪਰੇਸ਼ਾਨ ਹੋ ਰਹੀ ਸੀਗੀ। ਫਿਰ ਮੈਂ ਵੀ ਛਾਂ ਕਰਕੇ ਉਹ ਕੱਪੜਾ ਪਾਤਾ ਸੀ। ਉਸ ਤੋਂ ਬਾਅਦ ਆ ਗਈ ਸੀ ਬੈੱਡਰੂਮ 'ਚ। ਇੱਥੇ ਲੱਗੇ ਜੀ ਦੋਨੋਂ ਅੱਜ ਇਹ ਰੂਮ ਦੀਆਂ ਜਿਹੜੀਆਂ ਬੈੱਡ ਸ਼ੀਟਾਂ ਚੇਂਜ ਕਰਨਾ। ਅਤੇ ਕਹਿੰਦੇ ਨੇ ਨਾਲੇ ਇੱਕ ਭੈਣ ਦਾ ਕਮੈਂਟ ਆਇਆ ਹੋਇਆ ਸੀ, ਹਾਂਜੀ ਮੈਂ ਭੁੱਲ ਜਾਂਦੀ, ਫਿਰ ਮੈਂ ਕਿਹਾ ਹੁਣ ਰਿਪਲਾਈ ਦੇ ਹੀ ਦੇਵਾਂ। ਉਹ ਪੁੱਛਦੇ ਸੀ ਵੀ ਦੱਸਿਓ ਵੀ ਜਿਹੜੀਆਂ ਬੈੱਡ ਸ਼ੀਟਾਂ ਮੰਗਾਈਆਂ ਨੇ ਵੀ ਉਹ ਪਿਓਰ ਕਾਟਨ ਦੀਆਂ ਨੇ।
ਦੇਖੋ ਭੈਣੇ, ਹੈਗੀਆਂ ਉਹ ਕਾਟਨ ਦੀਆਂ ਨੇ, ਬਹੁਤ ਵਧੀਆ ਕਾਟਨ ਆ। ਥੋੜ੍ਹਾ ਜਿਹਾ ਤਾਂ ਮਿਕਸ ਦੇਖੋ ਹੈਗਾ ਗਾ, ਪਰ ਕਾਟਨ ਵਧੀਆ ਗੀ। ਇਹ ਨਹੀਂ ਹੈਗਾ ਵੀ ਇਕੱਠੀ ਹੋਊਗੀ ਬੈੱਡ ਸ਼ੀਟ ਹੈ ਨਾ, ਜਾਂ ਕਲਰ ਵਗੈਰਾ ਨਿਕਲੂਗਾ, ਇਹ ਚੀਜ਼ ਨਹੀਂ ਹੈਗੀ, ਬਹੁਤ ਵਧੀਆ ਨੇ। ਬਾਕੀ ਮੈਂ ਤੁਹਾਨੂੰ ਲਿੰਕ ਦੇ ਦੂੰਗੀ ਜੀ, ਜੇ ਤੁਹਾਨੂੰ ਐਂ ਲੱਗਦਾ ਵੀ ਤੁਸੀਂ ਹੈ ਨਾ ਚੈੱਕ ਕਰ ਲਿਓ, ਕਿਉਂਕਿ ਉੱਥੇ ਸਾਰਾ ਕੁਛ ਉਹਨਾਂ ਨੇ ਡਿਟੇਲ ਦੇ ਵਿੱਚ ਦੱਸਿਆ ਹੁੰਦਾ, ਕਿਹੜਾ ਫੈਬਰਿਕ ਆ, ਕਿੰਨੀ ਸਾਈਜ਼ ਦੀ, ਸਾਰਾ ਉਹਨਾਂ ਨੇ ਡਿਟੇਲ ਦੇ ਵਿੱਚ ਦੱਸਿਆ ਹੁੰਦਾ, ਤੁਸੀਂ ਉੱਥੇ ਚੈੱਕ ਕਰ ਲਿਓ ਹੈ ਨਾ। ਮੈਂ ਲਿੰਕ ਦੇ ਦੂੰਗੀ, ਮੈਨੂੰ ਕਮੈਂਟ ਕਰਿਓ ਜੇ ਤੁਸੀਂ ਚਾਹੋ ਚਾਹੁੰਦੇ ਹੋ ਵੀ ਲਿੰਕ ਦੇਵਾਂ। ਅਤੇ ਉਸ ਤੋਂ ਬਾਅਦ ਇੱਥੇ ਲੱਗ ਗਈ ਸੀ ਮੈਂ ਝਾੜੂ ਲਾਉਣ, ਕਿਉਂਕਿ ਅੱਜ ਜਮੀਲਾ ਨੇ ਆਉਣਾ ਨਹੀਂ ਸੀ ਜੀ, ਉਹ ਗਈ ਹੋਈ ਸੀ ਆਪਣੇ ਛੋਟੇ ਬੇਟੇ ਦੀ ਸੁੱਖ ਦੇਣ ਮਰੇਲਕੋਟਲੇ। ਫਿਰ ਉਹ ਇੱਥੇ ਦੇਖੋ ਰਾਤ ਤਾਂ ਲੱਗਦੀ ਹੈ, ਦੂਸਰੇ ਦਿਨ ਫਿਰ ਆ ਕੇ ਥਕਾਵਟ ਵੀ ਹੋ ਜਾਂਦੀ ਹੈ ਜੀ। ਦੋ ਦਿਨ ਦੀ ਛੁੱਟੀ ਕਰ ਲਈ ਉਹਨੇ, ਚਲੋ ਥਕਾਵਟ ਵੀ ਹੋ ਜਾਂਦੀ ਹੈ। ਬਾਕੀ ਗਰਮੀ ਬਹੁਤ ਜ਼ਿਆਦਾ, ਛੋਟਾ ਬੱਚਾ ਉਹਦਾ, ਗਰਮੀ ਬਹੁਤ ਜ਼ਿਆਦਾ, ਛੋਟਾ ਬੱਚਾ ਉਹਦਾ, ਤਾਂ ਕਰਕੇ ਫਿਰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਐ ਤਾਂ ਹੁਣ ਆਪਣੇ ਕੰਮ ਵੀ ਜਾਣਾ ਹੀ ਆ ਹੈ ਨਾ, ਅਗਲੇ ਨੇ ਆਪਣੇ ਕੰਮ ਵੀ ਤਾਂ ਕਰਨੇ ਹੀ ਨੇਗੇ। ਅਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਕੰਮ ਕੁੰਮ ਖਤਮ ਕਰਕੇ, ਮੈਨੂੰ ਵੀ ਇਹ ਸੀ ਵੀ ਜਲਦੀ ਜਲਦੀ ਕੰਮ ਖਤਮ ਕਰ ਲਵਾਂ, ਫਿਰ ਵੋਟ ਪਾਉਣ ਵੀ ਜਾਣਾ। ਅੱਜ ਵੋਟਾਂ ਵਾਲਾ ਦਿਨ ਆ ਜੀ, ਦੇਖਦੇ ਆ ਵੋਟ ਪਾ ਕੇ ਆਉਂਦੇ ਹਾਂ। ਅਤੇ ਦੇਖੋ ਜਿਹੜਾ ਵੋਟਾਂ ਵਾਲਾ ਦਿਨ ਹੁੰਦਾ ਇੱਕ ਤਿਉਹਾਰ ਦੀ ਤਰ੍ਹਾਂ ਹੀ ਹੁੰਦਾ ਹੈ ਨਾ, ਜਿੱਦਾਂ ਇੱਕ ਤਿਉਹਾਰ ਦਾ ਚਾਅ। ਵੈਸੇ ਅੱਜ ਮੈਨੂੰ ਲੱਗਿਆ ਨਹੀਂ ਵੀ ਲੋਕਾਂ ਨੂੰ ਇੰਨਾ ਚਾਅ, ਪਤਾ ਨਹੀਂ ਤਾਂ ਗਰਮੀ ਬਹੁਤ ਜ਼ਿਆਦਾ ਸੀਗੀ ਵੀ ਤਾਂ ਕਰਕੇ ਲੋਕ ਘੱਟ ਨਿਕਲ ਰਹੇ ਸੀ ਘਰਾਂ ਦੇ ਵਿੱਚੋਂ ਹੈ ਨਾ। ਪਰ ਵੋਟ ਤਾਂ ਆਪਣੀ ਪਾਉਣੀ ਚਾਹੀਦੀ ਜੀ, ਵੋਟ ਨਹੀਂ ਰੱਖਣੀ ਚਾਹੀਦੀ, ਕਿਉਂਕਿ ਆਪਾਂ ਨੂੰ ਅਧਿਕਾਰ ਮਿਲਿਆ ਗਾ ਤਾਂ ਵੋਟ ਜ਼ਰੂਰ ਪਾਉਣੀ ਚਾਹੀਦੀ ਆਪਣੀ। ਅਤੇ ਦੇਖੋ ਜੀ, ਫਿਰ ਕੰਮਕਾਰ ਕਰਨ ਤੋਂ ਬਾਅਦ ਕਾਫੀ ਟਾਈਮ ਮੈਂ ਰੈਸਟ ਵੀ ਕੀਤਾ, ਸੌਂ ਵੀ ਗਈ ਸੀ ਅੱਜ। ਫਿਰ ਮੈਂ ਉੱਠ ਕੇ, ਪਤਾ ਨਾ ਮੈਨੂੰ ਦੋ ਦਿਨਾਂ ਤੋਂ ਬੁਖਾਰ ਹੋਇਆ ਪਿਆ ਸੀ, ਪਰ ਅੱਜ ਮੈਨੂੰ ਨਹੀਂ ਹੋਇਆ ਬੁਖਾਰ। ਮੈਨੂੰ ਇਹ ਸੀ ਵੀ ਥੋੜ੍ਹਾ ਬਹੁਤਾ ਬੁਖਾਰ ਨਾ ਹੋਵੇ, ਫਿਰ ਮੈਂ ਥਕਾਵਟ ਹੋ ਜਾਂਦੀ ਹੈ ਜੀ, ਤੁਹਾਨੂੰ ਪਤਾ ਹੀ ਹੈ ਕਾਫੀ ਮੈਨੂੰ ਹੁਣ ਪਤਾ ਨਹੀਂ ਕਿਉਂ, ਪਤਾ ਨਹੀਂ ਕੋਈ ਵੀਕਨੈਸ ਆ। ਮੈਂ ਹੁਣ ਆਪਣਾ ਟੈਸਟ ਕਰਵਾਉਣ ਵਾਲੀ ਵਾਲੀ ਹਾਂ ਦੁਬਾਰਾ। ਮੈਂ ਸਨੀ ਨੂੰ ਕਿਹਾ ਵੀ ਸੀ, ਮੈਂ ਕਿਹਾ ਆਪਾਂ ਟੈਸਟ ਕਰਵਾਉਣ ਦੇ ਚੱਲਦੇ ਹਾਂ, ਪਰ ਉਦੋਂ ਲੈਬੋਰਟਰੀ ਵਾਲਾ ਹੈ ਨਹੀਂ ਸੀਗਾ ਅੱਜ, ਸ਼ਾਇਦ ਵੋਟਾਂ ਕਰਕੇ ਹੈ ਨਹੀਂ ਸੀ ਹੈ ਨਾ। ਅਤੇ ਨਵਾਂ ਆਪਣਾ ਪਾ ਲਿਆ ਸੀ ਸੂਟ, ਮੈਂ ਜਾ ਰਹੀ ਸੀ ਇੱਥੇ ਵੋਟ ਪਾਉਣ ਸਣੀ ਦੇ ਨਾਲ ਹੀ। ਸਣੀ ਪਹਿਲਾਂ ਹੀ ਪਾਇਆ ਸੀ, ਕਲੇਰ ਸਾਹਿਬ ਸਵੇਰ ਤੋਂ ਹੀ ਵੋਟਾਂ ਦੇ ਵਿੱਚ ਉੱਥੇ ਹੀ ਨੇਗੇ। ਅਤੇ ਮੈਂ ਹੁਣ ਸ਼ਾਮ ਦੇ ਟਾਈਮ, ਮਤਲਬ ਕਿ ਸਾਢੇ ਤਿੰਨ, ਤਿੰਨ ਕੁ ਦੇ ਟਾਈਮ ਮੈਂ ਤਿਆਰ ਹੋ ਗਈ ਸੀ, ਸਾਢੇ ਤਿੰਨ ਤੋਂ ਉੱਪਰ ਮੈਂ ਚਲੀ ਗਈ ਸੀ ਵੋਟ ਪਾਉਣ। ਉੱਥੇ ਬਿਲਕੁਲ ਵੀ ਰਸ ਨਹੀਂ ਸੀ ਇੰਨੀ, ਮਤਲਬ ਕਿ ਦੋ ਚਾਰ ਹੀ ਸੀ, ਪਤਾ ਨਹੀਂ ਇਸ ਵਾਰ ਕਿਉਂ, ਮਤਲਬ ਗਰਮੀ ਕਰਕੇ ਸੀਗਾ ਹੈ ਨਾ।
ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਦਿਨ ਸਾਡੇ ਟਾਈਮ ਸਾਢੇ ਤਿੰਨ ਦਾ ਜੀ, ਦਿਨ ਹੈਗਾ ਸ਼ਨੀਵਾਰ ਤੇ ਅੱਜ ਵੋਟਾਂ ਵਾਲਾ ਦਿਨ ਆ। ਚਲੋ ਜੀ, ਆਪਾਂ ਹੁਣ ਚੱਲਦੇ ਅੱਜ ਵੋਟ ਪਾਉਣ, ਉਸ ਤੋਂ ਬਾਅਦ ਆ ਕੇ ਫਿਰ ਮਿਲਦੇ ਹਾਂ ਤੁਹਾਨੂੰ। ਫਿਰ ਆਪਾਂ ਕਰਦੇ ਕੋਈ ਕੰਮਕਾਰ। ਅੱਜ ਸਵੇਰ ਤੋਂ ਥੋੜ੍ਹਾ ਜਿਹਾ ਕੰਮਕਾਰ ਦੀ ਵੀਡੀਓ ਸ਼ੂਟ ਕੀਤੀ ਸੀ, ਜ਼ਿਆਦਾ ਨਹੀਂ, ਕਿਉਂਕਿ ਦੋ ਦਿਨ ਤੋਂ ਬੁਖਾਰ ਹੋ ਰਿਹਾ, ਚੜ੍ਹ ਵੀ ਨਹੀਂ ਰਿਹਾ, ਮਤਲਬ ਕਿ ਅੰਦਰ ਅੰਦਰ ਹੈਗਾ ਬੁਖਾਰ ਮੈਨੂੰ। ਗੋਲੀ ਵਗੈਰਾ ਲੈ ਲੈਂਦੀ ਹਾਂ ਤਾਂ ਠੀਕ ਹੋ ਜਾਂਦਾ। ਲੱਤਾਂ ਪੈਰਾਂ ਦੀ ਬਹੁਤ ਜ਼ਿਆਦਾ ਜਾਨ ਨਿਕਲੀ ਜਾਂਦੀ ਆ, ਬਹੁਤ ਜ਼ਿਆਦਾ ਪੇਨ ਹੋ ਰਿਹਾ ਬੁਖਾਰ ਕਰਕੇ ਹੈ ਨਾ, ਕੁਛ ਤਾਂ ਗਰਮੀ ਬਹੁਤ ਜ਼ਿਆਦਾ ਹੈਗੀ। ਚਲੋ ਜੀ, ਪਹਿਲਾਂ ਵੋਟ ਪਾਈ ਤੇ ਆਪਾਂ ਨਿਊ ਸੂਟ ਪਾ ਲਿਆ ਅੱਜ। ਆਹ ਦੇਖੋ, ਨਿਊ ਸੂਟ ਪਾ ਕੇ ਜਾਂਦੇ ਆਪਾਂ ਵੋਟ ਪਾਉਣ। ਪਰਚੀ ਚੱਕ ਲਈ, ਆਪਾਂ ਨੂੰ ਮਿਲ ਗਈਆਂ ਸੀ ਕਈ ਦਿਨ ਪਹਿਲਾਂ ਹੀ ਦੇ ਗਏ ਸੀਗੇ। ਦੇਖੋ, ਚਲੋ ਜੀ, ਪਹਿਲਾਂ ਆਪਾਂ ਵੋਟ ਪਾਈਏ, ਫਿਰ ਆ ਕੇ ਤੁਹਾਨੂੰ ਮੈਂ ਜੀ ਵੋਟ ਪਾ ਕੇ ਮੈਂ ਆ ਗਿਆ। ਦੇਖੋ ਨਿਸ਼ਾਨ ਕਾਫੀ ਲੰਬਾ ਹੀ ਲਗਾਤਾ, ਪਤਾ ਨਹੀਂ ਇਹ ਹੁਣ ਕਿੰਨੇ ਦਿਨ ਰਹੂਗਾ, ਕਿੰਨੇ ਦਿਨ ਨਹੀਂ ਉਤਰਨਾ ਹੈਗਾ, ਕਾਫੀ ਦਿਨ ਬਾਅਦ ਉਤਰਦਾ ਜਿਹੜਾ। ਤੇ ਚਲੋ ਜੀ, ਬਾਹਰ ਮੌਸਮ ਇੰਨਾ ਸੋਹਣਾ ਹੋਇਆ ਹੋਇਆ, ਬੱਦਲ ਗਰਜਦੇ ਨੇ, ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣੀ, ਬਹੁਤ ਸੋਹਣਾ ਬਾਹਰ ਮੌਸਮ ਹੋਇਆ ਹੋਇਆ, ਦਿਖਾਉਣਾ ਤੁਹਾਨੂੰ ਬੈਕ ਕੈਮਰੇ ਨਾਲ।
ਲਓ ਜੀ, ਹੁਣ ਆਪਾਂ ਉੱਪਰ ਕੋਠੇ ਤੇ ਚੱਲਦੇ ਹਾਂ ਤੇ ਕੋਠੇ ਤੇ ਚੱਲ ਜਾ ਕੇ ਤੁਹਾਨੂੰ ਉੱਪਰੋਂ ਵੀ ਨਜ਼ਾਰਾ ਦਿਖਾਉਂਦੇ ਹਾਂ, ਮੌਸਮ ਕਿੰਨਾ ਸੋਹਣਾ ਹੋ ਗਿਆ।
ਲਓ ਜੀ, ਛੇ ਵੱਜ ਚੁੱਕੇ ਨੇ, ਉਧਰ ਤੁਹਾਨੂੰ ਟਾਈਮ ਵੀ ਦਿਖਾ ਦਿੰਦੇ ਹਾਂ। ਛੇ ਦਾ ਟਾਈਮ ਜਿਹੜਾ ਹੋ ਚੁੱਕਿਆ, ਛੇ ਤੋਂ ਵੀ ਸਾਢੇ ਛੇ ਹੋਣ ਵਾਲੇ ਨੇ, ਛੇ ਵੱਜ ਕੇ ਵੀਹ ਮਿੰਟ।
ਦੇਖੋ ਤੇਜ਼ ਹਵਾ।
ਬਾਹਰ ਬਾਰਿਸ਼ ਹੋ ਰਹੀ ਹੈ, ਦਿਖਾਉਂਦੀ ਹਾਂ ਤੁਹਾਨੂੰ। ਤੇ ਬਾਰਿਸ਼ ਤੇ ਇੱਕ ਆਪਾਂ ਜਿਹੜੇ ਸਵੇਰੇ ਤੁਹਾਨੂੰ ਚਿੜੀਆਂ ਦਿਖਾਈਆਂ ਸੀ ਉਹਨਾਂ ਨੂੰ ਮੈਂ ਆਹ ਦੇਖੋ, ਵਾਓ, ਕਵਰ ਕਰਤਾ ਉਹਨਾਂ ਨੂੰ। ਦੇਖੋ ਇਸ ਤਰ੍ਹਾਂ ਪੱਲੀ ਬੋਰੀ ਸੀਗੀ ਜਿਹੜੀ, ਬੋਰੀ ਪਾ ਕੇ ਮੈਂ ਕਿਹਾ ਵੀ ਵਿਚਾਰੀਆਂ ਬੈਠ ਜਾਣਗੀਆਂ ਆਰਾਮ ਨਾਲ, ਹਨਾ, ਬੱਚਿਆਂ ਨੂੰ ਕੋਈ ਦਿੱਕਤ ਨਹੀਂ ਹੋਊਗੀ। ਆ ਦੇਖੋ ਚਿੜੀ ਵੀ ਬੈਠੀ ਉੱਡ ਕੇ ਮੈਂ ਡਿਸਟਰਬ ਕਰਤਾ ਵਿਚਾਰੀ ਨੂੰ, ਹਨਾ, ਕਿਉਂਕਿ ਬਹੁਤ ਜ਼ਿਆਦਾ ਹਿਲਦਾ ਸੀ ਇਹ, ਮੈਂ ਇਸ ਤਰ੍ਹਾਂ ਬੰਨ੍ਹੀ ਹੋਈ ਹੈ। ਛੋਟੇ ਛੋਟੇ ਬੱਚੇ ਨੇ ਇਹਦੇ ਵਿੱਚ ਇਹਦੇ। ਹੁਣ ਆ ਜਾਣਾ ਉਹਨੇ ਤਾਂ ਉੱਡ ਕੇ, ਦੇਖਿਓ ਤੁਸੀਂ ਦੋ ਮਿੰਟਾਂ 'ਚ ਆਊਗੀ ਹੁਣ, ਆ ਜਾਣਾ ਉਹਨੇ ਹੁਣ। ਇਹ ਆਊਗੀ ਆਊਗੀ ਆਊਗੀ, ਆ ਗਈ ਆ ਗਈ ਆ ਗਈ ਆ ਗਈ, ਆ ਗਈ। ਆ ਜਾ ਭੈਣੇ ਆ ਜਾ, ਕੁਛ ਨੀ ਕਹਿੰਦੀ, ਆ ਜਾ। ਆਰਾਮ ਨਾਲ ਬੈਠੀ ਸੀ, ਮੈਨੂੰ ਡਿਸਟਰਬ ਕਰਤਾ ਅੱਜ ਕਾਫੀ ਵਾਰ। ਹੋਰ ਆ ਦੇਖੋ ਹੁਣ ਆਉਣ ਵਾਲੀ ਹੈ ਇਹ ਆਪਣੇ ਬੱਚਿਆਂ ਕੋਲੇ ਆਊਗੀ। ਠੰਡ ਹੋ ਗਈ ਜੀ, ਬਹੁਤ ਵਧੀਆ ਮੌਸਮ ਹੋ ਗਿਆ। ਹਾਂ ਬੈਠੀ ਆ ਦੇਖੋ, ਦਿਸਦੀ ਆ ਮੈਨੂੰ ਤਾਂ ਦਿਖਦੀ ਨਾ। ਬਹਿ ਜਾ ਭੈਣੇ, ਬਹਿ ਜਾ ਜਾ ਕੇ, ਕੁਛ ਨੀ ਕਹਿੰਦੀ ਤੇਰੇ ਬੱਚਿਆਂ ਨੂੰ ਮੈਂ। ਹਾਂ ਮੇਰੇ ਤਾਂ ਕਾਫੀ ਪਲਾਂਟ ਵੀ ਮਰ ਗਏ। ਲਓ ਜੀ, ਬਾਹਰ ਹੋ ਰਹੀ ਹੈ ਬਾਰਿਸ਼ ਤੇ ਬਹੁਤ ਠੰਡਾ ਠੰਡਾ ਜਿਹੜਾ ਮੌਸਮ ਹੋਇਆ ਪਿਆ ਅੱਜ, ਬਹੁਤ ਵਧੀਆ ਮੌਸਮ ਹੈ। ਪਰ ਮੈਂ ਅੰਦਰ ਆ ਗਈ ਸੀ, ਮੈਨੂੰ ਡਰ ਲੱਗਦਾ ਨਾ ਕਣੀਆਂ ਦੇ ਵਿੱਚ ਵੀ ਉੱਪਰ ਪੈ ਗਈਆਂ, ਫਿਰ ਤੁਹਾਨੂੰ ਪਤਾ ਹੀ ਹੈ ਬੁਖਾਰ ਵਗੈਰਾ ਚੜ੍ਹ ਜਾਂਦਾ। ਪਹਿਲਾਂ ਹੀ ਚੜ੍ਹ ਰਿਹਾ ਸੀ, ਵੀਡੀਓ ਬਣਾਉਣ ਨੂੰ ਮਨ ਕਰ ਰਿਹਾ ਸੀਗਾ ਵੀ ਮੀਂਹ ਦੇ ਵਿੱਚ ਨਾ ਮੈਂ ਵੀਡੀਓ ਬਣਾਵਾਂ।
ਆਹ ਦੇਖੋ ਕਿੰਨੀਆਂ ਕਣੀਆਂ ਪੈ ਰਹੀਆਂ ਨੇ ਹਜੇ ਵੀ, ਪਰ ਵਧੀਆ ਤਾਂ ਲੱਗਦੇ ਨੇ, ਪਰ ਦੇਖੋ ਡਰ ਵੀ ਲੱਗਦਾ ਹਨਾ ਵੀ ਕਿਤੇ ਮੈਂ ਮਤਲਬ ਕਿਵੇਂ ਨਾ ਜੁੜ ਜਾਵਾਂ। ਆਹ ਦੇਖੋ ਵਧੀਆ ਲੱਗਦਾ ਇਸ ਤਰ੍ਹਾਂ ਜਦੋਂ ਬਾਰਿਸ਼ ਪੈਂਦੀ ਆ, ਬਹੁਤ ਸੋਹਣਾ ਲੱਗਦਾ। ਮੇਰਾ ਜੀ ਕਰਦਾ ਮੀਂਹ ਦੇ ਵਿੱਚ ਮੈਂ ਨਹਾਵਾਂ, ਸੋਹਣਾ ਲੱਗਦਾ ਇੱਦਾਂ ਵਧੀਆ। ਦੇਖੋ ਪਾਰਕ ਇੱਥੇ ਐਂ ਲੱਗਦਾ ਇੱਥੇ ਖੜ ਕੇ ਨਹਾਵਾਂ, ਪਰ ਹੁਣ ਨਹੀਂ ਨਹਾਇਆ ਜਾਂਦਾ ਜੀ, ਹੁਣ ਅੱਗੇ ਵਾਲਾ ਨਹੀਂ ਹੈਗਾ ਸਰੀਰ। ਆਹ ਦੇਖੋ ਕਿੰਨਾ ਠੰਡਾ ਠੰਡਾ ਮੌਸਮ ਹੋ ਗਿਆ, ਬਾਦਲ। ਲਓ ਜੀ, ਹੁਣ ਠੰਡੇ ਠੰਡੇ ਮੌਸਮ ਦੇ ਵਿੱਚ ਇੱਕ ਕੱਪ ਚਾਹ ਦਾ ਬਣਾ ਕੇ ਪੀਂਦੇ ਹਾਂ। ਵੈਸੇ ਮੇਰਾ ਗਲਾ ਨਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਗਲਾ ਮੇਰਾ, ਪਤਾ ਨਹੀਂ ਕਿਉਂ ਗਲਾ ਖਰਾਬ ਹੋ ਗਿਆ। ਮੈਂ ਦੋ ਦਿਨ ਹੋ ਗਏ ਸ਼ਰਬਤ ਵਗੈਰਾ ਮੈਂ ਪੀਤਾ ਵੀ ਨਹੀਂ ਹੈਗਾ ਤੇ ਪਤਾ ਨਹੀਂ ਕਿਉਂ ਦਹੀਂ ਵੀ ਨਹੀਂ ਮੈਂ ਖਾਧਾ ਹੈਗਾ, ਪਰ ਫਿਰ ਵੀ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਆ। ਮੈਂ ਇਹਨਾਂ ਨੂੰ ਦੇ ਦਿੰਦੀ ਹਾਂ ਦਹੀਂ, ਆਪ ਨਹੀਂ ਖਾਂਦੀ। ਚਲੋ ਜੀ, ਪਹਿਲਾਂ ਥੋੜ੍ਹੀ ਬਣਾ ਕੇ ਚਾਹ ਪੀਂਦੇ ਹਾਂ, ਉਸ ਤੋਂ ਬਾਅਦ ਫਿਰ ਕੱਦੂ ਲਿਆ ਅੱਜ, ਅੱਜ ਬਣਾਵਾਂਗੇ ਆਪਾਂ ਕੱਦੂ ਦੀ ਸਬਜ਼ੀ। ਗੇਟ ਬੰਦ ਕਰਦੀ। ਬਹੁਤ ਪਹਿਲਾਂ ਤਾਂ ਰੇਤਾ ਆਇਆ, ਹੁਣ ਠੀਕ ਆ। ਹੁਣ ਚਲੋ ਆ ਇਹਦੇ ਨਾਲ ਦਬਜੂ ਤੇ ਮੌਸਮ ਦਾ ਬਹੁਤ ਬੁਰਾ ਹਾਲ ਸੀਗਾ। ਚਲੋ ਹੁਣ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲੂਗੀ ਹੈ ਨਾ। ਵੈਸੇ ਸੋਹਣਾ ਲੱਗਦਾ ਹਨਾ। ਲਓ ਜੀ, ਬਾਹਰ ਇੱਥੇ ਬਣਾਉਣੇ ਆਪਾਂ ਹਵਾ ਦੇ ਵਿੱਚ ਚਾਹ। ਬਾਹਰਲੇ ਠੰਡੇ ਮੌਸਮ ਦੇ ਵਿੱਚ ਠੰਡਾ ਠੰਡਾ ਮੌਸਮ ਆ ਤੇ ਚਾਹ ਨੂੰ ਫਿਰ ਮਨ ਨਾ ਕਰੇ ਹੋ ਨਹੀਂ ਸਕਦਾ ਹਨਾ। ਚਾਹ ਨੂੰ ਤਾਂ ਫਿਰ ਦੇਖੋ ਮਨ ਕਰਦਾ ਹੀ ਆ ਹਨਾ। ਲਓ ਜੀ, ਇੱਥੇ ਪਾਣੀ ਉਬਲਣ ਦੇ ਲਈ ਰੱਖਤਾ ਆਪਾਂ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਕਰਦੇ ਹਾਂ ਸ਼ੱਕਰ ਮਿਕਸ। ਅੱਜ ਸ਼ੱਕਰ ਵਾਲੀ ਵੀ ਬਣਾਵਾਂਗੇ ਆਪਾਂ। ਥੋੜ੍ਹੀ ਜਿਹੀ ਪਾਈ ਹੈ ਚੀਨੀ ਤੇ ਚਾਹ ਪੱਤੀ। ਕੜਾਕੇਦਾਰ ਜੀ ਠੰਡ ਵਾਲੀ ਚਾਹ ਇੰਜੋਏ ਕਰਦੇ ਆਪਾਂ ਈਵਨਿੰਗ ਟਾਈਮ ਦੀ। ਈਵਨਿੰਗ ਕੀ, ਹੁਣ ਤਾਂ ਸੱਤ ਵੱਜਣ ਵਾਲੇ ਨੇ ਜੀ। ਲਓ ਜੀ, ਚਾਹ ਬਣ ਕੇ ਹੋ ਗਈ ਤਿਆਰ, ਨਹੀਂ ਹਜੇ ਹੋਈ, ਹਜੇ ਦੁੱਧ ਮਿਕਸ ਕੀਤਾ। ਲਓ ਜੀ, ਲਓ ਜੀ, ਚਾਹ ਲੈ ਕੇ ਆ ਗਈ ਤੇ ਨਾਲ ਖਾਊਂਗੀ ਬਿਸਕਿਟ। ਉਸ ਤੋਂ ਬਾਅਦ ਫਿਰ ਸਬਜ਼ੀ ਦੀ ਤਿਆਰੀ ਕਰੂੰਗੀ, ਸਬਜ਼ੀ ਬਣਾਉਂਗੀ। ਤੇ ਅੱਜ ਬਾਹਰ ਬਹੁਤ ਜ਼ਿਆਦਾ ਮਨ ਲੱਗ ਰਿਹਾ। ਬਾਰਿਸ਼ ਦੇਖ ਲਓ ਕਿੰਨੇ ਟਾਈਮ ਬਾਅਦ ਹੋਈ ਹੈ। ਸਰਦੀ ਦੇ ਵਿੱਚ ਵੀ ਸ਼ਾਇਦ ਬਾਰਿਸ਼ ਬਹੁਤ ਘੱਟ ਹੋਈ ਆ, ਹੋਈ ਹੋ ਮੇਰੇ ਯਾਦ ਨਹੀਂ ਕਿੰਨੇ ਵਾਰ ਹੋਈ ਆ, ਪਰ ਅੱਜ ਬਹੁਤ ਵਧੀਆ ਲੱਗਦਾ। ਤੇ ਆਹ ਮੇਰਾ ਜਿਹੜਾ ਨਿਊ ਸੂਟ ਮੈਂ ਸਟਿਚ ਕਰਵਾਇਆ ਸੀਗਾ ਪਹਿਲਾਂ, ਜੋ ਕਿ ਕਾਫੀ ਇਹਦਾ ਇੱਥੋਂ ਨਾ ਘੇਰਾ ਬਹੁਤ ਜ਼ਿਆਦਾ ਚੌੜਾ ਸੀਗਾ, ਇਹ ਹੁਣ ਮੈਂ ਠੀਕ ਕਰਵਾ ਲਿਆ, ਬਿਲਕੁਲ ਇੰਨਾ ਕੁ ਰੱਖ ਲਿਆ। ਨਾਰਮਲ ਘੇਰਾ ਹੁੰਦਾ ਜਿੰਨਾ, ਉਦੋਂ ਥੋੜ੍ਹਾ ਬਹੁਤਾ ਹੀ ਵੱਧ ਹੋਊਗਾ। ਮਿਣ ਕੇ ਦੇਖ ਲੈਂਦੇ ਆਪਾਂ, ਕਿਹੜਾ ਇੰਚੀ ਟੇਪ ਚੱਕਣਾ ਗਾ, ਕੋਲ ਹੀ ਤਾਂ ਹੈ। ਥੋੜ੍ਹਾ ਜਿਹਾ ਮਤਲਬ ਕਿ ਇਹ ਕਹਿ ਸਕਦੇ ਆ ਵੀ ਉਸ ਤੋਂ ਮੈਂ ਚਾਰ ਪੰਜ ਇੰਚ ਜ਼ਿਆਦਾ ਰਹਿ ਗਿਆ। ਪਹਿਲਾਂ ਤਾਂ ਬਾਹਲਾ ਜ਼ਿਆਦਾ ਸੀਗਾ, ਉਹ ਤਾਂ ਚੋਲਾ ਜਿਹਾ ਲੱਗਦਾ ਸੀ ਪਹਿਲਾਂ ਤਾਂ ਪਾਇਆ ਹੋਇਆ, ਹੁਣ ਠੀਕ ਆ। ਹੁਣ ਬਾਕੀ ਇਹਨੂੰ ਦੇਖਦੇ ਆ, ਪਾ ਕੇ ਦੇਖੂੰਗੀ। ਇਸ ਤਰ੍ਹਾਂ ਇਹਦੇ ਵੀ ਮੈਂ ਲਵਾਈ ਸੀਗੀ, ਦੇਖੋ ਲੈਸ ਲੇਸ ਲਵਾਈ ਸੀ ਇਹਦੇ ਵੀ ਗਲੇ ਤੇ, ਤੇ ਬਾਹਾਂ ਦੇ ਇਹਦੀਆਂ ਇਵੇਂ ਕਰਵਾਈਆਂ ਸੀਗੀਆਂ। ਬਾਹਾਂ ਤੇ ਨਾ ਮੈਂ ਬਲ ਪਵਾਏ ਸੀ। ਮੈਨੂੰ ਬਲ ਵਾਲੇ ਬਾਹਾਂ ਬਹੁਤ ਵਧੀਆ ਲੱਗਦੇ, ਜਾਂ ਤਾਂ ਇੱਥੇ ਸ਼ੋਲਡਰ ਤੇ ਉੱਪਰ ਮੋਢੇ ਦੇ ਬਲ ਪਾਉਣੇ ਜਾਂ ਇੱਦਾਂ। ਆਹ ਤਾਂ ਮੈਂ ਫਸਟ ਟਾਈਮ ਹੀ ਪਵਾਇਆ, ਪਰ ਮੈਨੂੰ ਜ਼ਿਆਦਾ ਇੱਥੇ ਜਿਹੜੇ ਮੋਢੇ ਦੇ ਉੱਪਰ ਬਲ ਹੁੰਦੇ ਨਾ, ਉਹ ਵਧੀਆ ਲੱਗਦੇ ਨੇ। ਆਹ ਦੇਖੋ, ਇਸ ਤਰ੍ਹਾਂ ਲੈਸ ਲਗਵਾ ਲਈ ਸੀ ਇੱਥੇ ਵੀ ਇਹਦੇ, ਇਸ ਤਰ੍ਹਾਂ ਗੜੱਬਾ ਜਿਹੀਆਂ ਬਾਹਾਂ ਬਲ ਪਾ ਕੇ ਨੀਚੇ ਬਣਵਾਈਆਂ। ਚਲੋ ਦੇਖਾਂਗੇ ਇਹਨੂੰ ਟਰਾਈ ਕਰਕੇ। ਵੈਸੇ ਥੋੜ੍ਹਾ ਜਿਹਾ ਉਦੋਂ ਟਾਈਟ ਸੀਗਾ, ਮੈਂ ਕਿਹਾ ਥੋੜ੍ਹਾ ਜਿਹਾ ਖੋਲ। ਲਓ ਜੀ, ਚਾਹ ਪੀ ਲਈ। ਲਓ ਜੀ, ਹੁਣ ਲੱਗਦੇ ਹਾਂ ਫਟਾਫਟ ਸਬਜ਼ੀ ਸੁਬਜ਼ੀ ਬਣਾਉਣੇ। ਪੌਣੇ ਸੱਤ ਦਾ ਜਿਹੜਾ ਟਾਈਮ ਹੋ ਗਿਆ। ਵੀਡੀਓ ਤਾਂ ਸਾਰਾ ਕੰਮ ਮੇਰਾ ਹੋ ਗਿਆ ਤੇ ਚਾਹ ਬਿਨਾਂ ਨਹੀਂ ਮੈਨੂੰ ਸਰਦਾ। ਪਤਾ ਨਹੀਂ ਕਿਵੇਂ ਕਹਿ ਦਿੰਦੇ ਨੇ ਵੀ ਅਸੀਂ ਚਾਹ ਨਹੀਂ ਪੀਂਦੇ ਸਵੇਰ ਟਾਈਮ, ਬਾਹਲੇ ਭੈਣਾਂ ਪਤਾ ਨਹੀਂ ਕਹਿ ਦਿੰਦੇ ਨੇ ਵੀ ਅਸੀਂ ਚਾਹ ਛੱਡੀ ਹੋਈ ਆ, ਪੀਂਦੇ ਨਹੀਂ। ਮੈਨੂੰ ਤਾਂ ਨਹੀਂ ਭਾਈ ਚਾਹ ਬਿਨਾਂ ਸਰਦਾ। ਫੋਨ ਵੀ ਲੋਸ ਹੋਈ ਜਾਂਦਾ ਮੇਰਾ ਤਾਂ, ਲੋ ਹੋ ਰਿਹਾ। ਤੇ ਮੈਨੂੰ ਤਾਂ ਨਹੀਂ ਚਾਹ ਬਿਨਾਂ ਸਰਦਾ। ਮੈਨੂੰ ਤਾਂ ਜੇ ਕੋਈ ਡਾਕਟਰ ਕਹੇ ਨਾ ਵੀ ਚਾਹ ਛੱਡਣੀ ਪੈਣੀ ਹੈ, ਮੈਂ ਤਾਂ ਡਾਕਟਰ ਹੀ ਛੱਡ ਦੂੰ, ਚਾਹ ਨਹੀਂ ਮੈਂ ਛੱਡ ਸਕਦੀ। ਸਹੀ ਗੱਲ ਹੈ ਜੀ, ਚਾਹ ਬਿਨਾਂ ਕਿੱਥੇ ਸਰਦਾ। ਚਲੋ ਜੀ, ਕਰ ਲਵਾਂ ਪਹਿਲਾਂ ਮੈਂ ਆਪਣਾ ਚਾਹ ਚੂਹ ਪੀ ਕੇ ਤਿਆਰੀ ਸਬਜ਼ੀ ਦੀ, ਫਿਰ ਮਿਲਦੇ ਤੁਹਾਨੂੰ।